ਸਤਿ ਸ਼੍ਰੀ ਅਕਾਲ ਜੀ, World Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਵੀਰ ਸਿੰਘ। World Punjabi TV ਦੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਆਸ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਲਈ ਅਨੇਕਾਂ ਹੀ ਖੁਸ਼ੀਆਂ ਲੈ ਕੇ ਆਵੇਗਾ ਤੇ ਜੋ ਵੀ ਸੁਪਨੇ ਤੁਸੀਂ ਇਸ ਨਵੇਂ ਸਾਲ ਦੇ ਲਈ ਸੋਚੇ ਨੇ, ਉਹ ਸਾਰੇ ਪੂਰੇ ਹੋਣਗੇ। ਨਵੇਂ ਸਾਲ ਦੀ ਸ਼ੁਰੂਆਤ ਦੇ ਮੌਕੇ ਇੱਕ ਨਜ਼ਰ ਮਾਰਾਂਗੇ ਸਾਲ ਦੋ ਹਜ਼ਾਰ ਪੱਚੀ ਦੀਆਂ ਵੱਡੀਆਂ ਘਟਨਾਵਾਂ ਦੇ ਉੱਪਰ ਤੇ ਸ਼ੁਰੂਆਤ ਕਰਾਂਗੇ ਜਨਵਰੀ ਮਹੀਨੇ ਦੇ ਨਾਲ। ਜਨਵਰੀ ਮਹੀਨੇ ਦੇ ਵਿੱਚ ਅਨੇਕਾਂ ਹੀ ਘਟਨਾਵਾਂ ਸਾਲ ਦੀ ਸ਼ੁਰੂਆਤ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਵਾਪਰੀਆਂ ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਕੀ ਕੁਝ ਵਾਪਰਿਆ, ਵਿਸਥਾਰਤ ਇੱਕ ਰਿਪੋਰਟ ਦੇ ਜ਼ਰੀਏ ਦੱਸਾਂਗੇ। ਤਾਂ ਆਓ ਸ਼ੁਰੂ ਕਰਦੇ ਹਾਂ ਇਸ ਪੂਰੀ ਕਹਾਣੀ ਨੂੰ। ਜਨਵਰੀ ਮਹੀਨਾ ਧਾਰਮਿਕ ਉਤਸ਼ਾਹ, ਰਾਸ਼ਟਰੀ ਗੌਰਵ ਅਤੇ ਕੁਝ ਦੁਖਦਾਈ ਘਟਨਾਵਾਂ ਦੇ ਨਾਲ ਭਰਪੂਰ ਰਿਹਾ। ਇਹ ਮਹੀਨਾ ਮੁੱਖ ਤੌਰ ਦੇ ਉੱਪਰ ਪ੍ਰਯਾਗਰਾਜ ਵਿੱਚ ਚੱਲ ਰਹੇ ਮਹਾਕੁੰਭ ਦੇ ਨਾਲ ਜੁੜਿਆ ਹੋਇਆ ਹੈ। ਤਾਂ ਹੋਰ ਜਨਵਰੀ ਮਹੀਨੇ ਦੇ ਵਿੱਚ ਕੀ ਕੁਝ ਖਾਸ ਰਿਹਾ? ਤੇ ਹੁਣ ਗੱਲ ਫਰਵਰੀ ਮਹੀਨੇ ਦੀ। ਫਰਵਰੀ ਮਹੀਨਾ ਸੱਭਿਆਚਾਰਕ ਮੇਲਿਆਂ ਅਤੇ ਆਰਥਿਕ ਗਤੀਵਿਧੀਆਂ ਦੇ ਨਾਲ ਭਰਪੂਰ ਰਿਹਾ। ਇਹ ਮਹੀਨਾ ਮੁੱਖ ਤੌਰ ਦੇ ਉੱਪਰ ਮਹਾਕੁੰਭ ਮੇਲੇ ਦੇ ਅੰਤ ਦੇ ਨਾਲ ਜੁੜਿਆ ਰਿਹਾ ਤੇ ਹੋਰ ਵੀ ਕਈ ਅਹਿਮ ਤੇ ਖਾਸ ਘਟਨਾਵਾਂ ਫਰਵਰੀ ਮਹੀਨੇ ਦੇ ਵਿੱਚ ਵਾਪਰੀਆਂ। ਕੀ ਕੁਝ ਹੋਰ ਵਾਪਰਿਆ ਫਰਵਰੀ ਮਹੀਨੇ ਦੇ ਵਿੱਚ, ਆਓ ਇਹ ਵੀ।
ਮਾਰਚ ਮਹੀਨਾ ਜੋ ਰੰਗਾਂ ਦੇ ਤਿਉਹਾਰ ਹੋਲੀ ਅਤੇ ਸੱਭਿਆਚਾਰਕ ਉਤਸ਼ਾਹ ਅਤੇ ਖੇਡਾਂ ਦੇ ਵਿੱਚ ਵੱਡੀ ਜਿੱਤ ਦੇ ਨਾਲ ਭਰਪੂਰ ਰਿਹਾ, ਪਰ ਕੁਝ ਦੁਖਦਾਈ ਘਟਨਾਵਾਂ ਵੀ ਇਸ ਮਹੀਨੇ ਦੇ ਵਿੱਚ ਵਾਪਰੀਆਂ ਤੇ ਨਾਲ ਹੀ ਨਾਲ ਭਾਰਤ ਦੇ ਲੋਕਾਂ ਨੂੰ ਕੁਝ ਮੌਸਮੀ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪਿਆ। ਕਿਹੋ ਜਿਹਾ ਸੀ ਮਹੀਨਾ ਮਾਰਚ ਦੋ ਹਜ਼ਾਰ ਪੱਚੀ ਦਾ, ਆਓ ਇਹ ਵੀ ਦੇਖਦੇ ਹਾਂ। ਇੱਕ ਮਾਰਚ ਦੋ ਹਜ਼ਾਰ ਪੱਚੀ ਦਿੱਲੀ ਦੇ ਵਿੱਚ ਪੁਰਾਣੇ ਵਾਹਨਾਂ ਤੇ ਬੈਨ ਲੱਗਿਆ। ਨੌਂ ਮਾਰਚ ਨੂੰ ਭਾਰਤ ਨੇ ਚੈਂਪੀਅਨਸ ਟਰਾਫੀ ਜਿੱਤੀ, ਨਿਊਜ਼ੀਲੈਂਡ ਨੂੰ ਚਾਰ ਵਿਕਟਾਂ ਦੇ ਨਾਲ ਹਰਾ ਕੇ ਇਹ ਖਿਤਾਬ ਜਿੱਤਿਆ। ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨਾਗਪੁਰ ਦੇ ਵਿੱਚ ਔਰੰਗਜ਼ੇਬ ਮਕਬਰੇ ਖਿਲਾਫ ਵਿਰੋਧ ਦੇ ਵਿੱਚ ਤੀਹ ਜ਼ਖਮੀ ਹੋਏ। ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਉੱਨੀ ਸੌ ਇਕਿਆਸੀ ਦਲਿਤ ਕਤਲੇਆਮ ਕੇਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਜਿਨ੍ਹਾਂ ਦੇ ਨਾਮ ਸਨ ਰਾਮ ਸੇਵਕ, ਕਪਤਾਨ ਸਿੰਘ ਅਤੇ ਰਾਜਪਾਲ। ਤੀਹ ਮਾਰਚ ਦੋ ਹਜ਼ਾਰ ਪੱਚੀ ਬੈਂਗਲੁਰੂ ਕਾਮਾਖਿਆ ਟ੍ਰੇਨ ਡਿਰੇਲ ਹੋਈ ਸੀ। ਅਪ੍ਰੈਲ ਮਹੀਨਾ ਰਾਜਨੀਤਿਕ ਤਣਾਅ ਅਤੇ ਦੁਖਦਾਈ ਘਟਨਾਵਾਂ ਦੇ ਨਾਲ ਭਰਪੂਰ ਰਿਹਾ। ਇਹ ਮਹੀਨਾ ਮੁੱਖ ਤੌਰ ਤੇ ਜੰਮੂ ਕਸ਼ਮੀਰ ਦੇ ਵਿੱਚ ਵਾਪਰੇ ਅੱਤਵਾਦੀ ਹਮਲੇ ਦੇ ਨਾਲ ਜੁੜਿਆ ਰਿਹਾ, ਜਿਸ ਨੇ ਪੂਰੇ ਦੇਸ਼ ਨੂੰ ਹੀ ਹਿਲਾ ਕੇ ਰੱਖ ਦਿੱਤਾ ਸੀ। ਕਿਵੇਂ ਇਹ ਸਾਰਾ ਕੁਝ ਵਾਪਰਿਆ ਸੀ, ਹੋਰ ਕੀ ਕੁਝ ਇਸ ਮਹੀਨੇ ਦੇ ਵਿੱਚ ਖਾਸ ਰਿਹਾ, ਆਓ ਮਾਰਦੇ ਹਾਂ ਇੱਕ ਨਜ਼ਰ। ਦੋ ਅਪ੍ਰੈਲ ਦੋ ਹਜ਼ਾਰ ਪੱਚੀ ਭਾਰਤ ਦੇ ਵਿੱਚ ਰਾਸ਼ਟਰੀ ਸੁਰੱਖਿਆ, ਧਾਰਮਿਕ ਉਤਸ਼ਾਹ ਅਤੇ ਕਈ ਦੁਖਦਾਈ ਘਟਨਾਵਾਂ ਦੇ ਨਾਲ ਜੁੜਿਆ ਰਿਹਾ। ਇਹ ਮਹੀਨਾ ਮੁੱਖ ਤੌਰ ਤੇ ਆਪਰੇਸ਼ਨ ਸੰਦੂਰ ਦੇ ਨਾਲ ਜੁੜਿਆ ਰਿਹਾ, ਜੋ ਪਹਿਲਗਾਮ ਅੱਤਵਾਦੀ ਹਮਲੇ ਦੇ ਦਬਾਅ ਜਵਾਬ ਦੇ ਵਿੱਚ ਭਾਰਤੀ ਫੌਜ ਨੇ ਕੀਤਾ ਸੀ। ਹੋਰ ਇਸ ਤੋਂ ਇਲਾਵਾ ਕੀ ਕੁਝ ਖਾਸ ਰਿਹਾ ਸੀਗਾ ਇਸ ਮਹੀਨੇ ਦੇ ਵਿੱਚ? ਮੌਸਮੀ ਤਬਾਹੀਆਂ ਅਤੇ ਇੱਕ ਵੱਡੀ ਦੁਖਦਾਈ ਹਵਾਈ ਜਹਾਜ਼ ਹਾਦਸੇ ਦੇ ਨਾਲ ਜੁੜਿਆ ਹੋਇਆ ਸੀ। ਇਹ ਮਹੀਨਾ ਮੁੱਖ ਤੌਰ ਤੇ ਅਹਿਮਦਾਬਾਦ ਦੇ ਵਿੱਚ ਵਾਪਰੇ ਏਅਰ ਇੰਡੀਆ ਫਲਾਈਟ ਕ੍ਰੈਸ਼ ਦੇ ਨਾਲ ਜੁੜਿਆ ਹੋਇਆ ਸੀ, ਜਿਸ ਨੇ ਕਿ ਪੂਰੇ ਦੇਸ਼ ਨੂੰ ਸਦਮੇ ਦੇ ਵਿੱਚ ਪਾ ਦਿੱਤਾ ਸੀ, ਕਿਉਂਕਿ ਕਾਫੀ ਸਾਰੀਆਂ ਮੌਤਾਂ ਇਸ ਹਾਦਸੇ ਦੇ ਵਿੱਚ ਹੋਈਆਂ ਸੀ। ਇਹ ਕਿਵੇਂ ਹਾਦਸਾ ਵਾਪਰਿਆ ਸੀ ਤੇ ਹੋਰ ਕੀ ਕੁਝ ਇਸ ਮਹੀਨੇ ਦੇ ਵਿੱਚ ਹੋਇਆ ਸੀ, ਆਓ ਇਹ ਵੀ ਮਹੀਨਾ ਵੱਡੀਆਂ ਦੁਰਘਟਨਾਵਾਂ, ਮੌਸਮੀ ਤਬਾਹੀਆਂ, ਧਾਰਮਿਕ ਭਗਤੀ ਅਤੇ ਕੁਝ ਰਾਜਨੀਤਿਕ ਗਤੀਵਿਧੀਆਂ ਦੇ ਨਾਲ ਭਰਿਆ ਰਿਹਾ। ਇਹ ਮਹੀਨਾ ਮੌਨਸੂਨ ਦੀ ਭਾਰੀ ਬਾਰਿਸ਼ ਦੇ ਕਾਰਨ ਕਾਫੀ ਜ਼ਿਆਦਾ ਲੋਕਾਂ ਦੇ ਲਈ ਭਾਰੀ ਰਿਹਾ। ਹੋਰ ਕੀ ਕੁਝ ਵਾਪਰਿਆ ਇਸ ਮਹੀਨੇ ਦੇ ਵਿੱਚ? ਤੇ ਸੁਤੰਤਰਤਾ ਦਿਵਸ ਅਤੇ ਮੌਨਸੂਨ ਦੀਆਂ ਭਾਰੀ ਬਾਰਿਸ਼ਾਂ ਦੇ ਨਾਲ ਜੁੜਿਆ ਰਿਹਾ। ਹੋਰ ਕੀ ਕੁਝ ਵਾਪਰਿਆ ਇਸ ਮਹੀਨੇ ਦੇ ਵਿੱਚ, ਆਓ ਦੇਖਦੇ ਹਾਂ।
ਖੁਸ਼ੀਆਂ ਵਾਲਾ ਮਹੀਨਾ ਰਿਹਾ, ਕਈ ਵੱਡੀਆਂ ਘਟਨਾਵਾਂ ਵਾਪਰੀਆਂ ਤੇ ਬਿਹਾਰ ਸੂਬੇ ਦੇ ਵਿੱਚ ਚੋਣਾਂ ਦੇ ਕਾਰਨ ਸਿਆਸਤ ਵੀ ਗਰਮਾਈ ਰਹੀ। ਹੋਰ ਕੀ ਕੁਝ ਵਾਪਰਿਆ ਇਸ ਮਹੀਨੇ ਮਹੀਨੇ ਦੇ ਵਿੱਚ? ਤਿਉਹਾਰਾਂ ਦੀ ਰੌਣਕ ਛਾਈ ਰਹੀ, ਮੌਸਮ ਸੁਹਾਵਣਾ ਰਿਹਾ ਅਤੇ ਮਹੀਨਾ ਖੁਸ਼ੀਆਂ ਦੇ ਨਾਲ ਭਰਪੂਰ ਰਿਹਾ। ਕੁੱਲ ਮਿਲਾ ਕੇ ਅਕਤੂਬਰ ਆਸਥਾ, ਜਿੱਤ ਅਤੇ ਉਤਸ਼ਾਹ ਦੇ ਵਾਲਾ ਮਹੀਨਾ ਯਾਦਗਾਰ ਬਣ ਕੇ ਰਹਿ ਗਿਆ। ਨੌਂ ਅਕਤੂਬਰ ਦੋ ਹਜ਼ਾਰ ਪੱਚੀ ਪ੍ਰਧਾਨ ਮੰਤਰੀ ਮੋਦੀ ਨੇ ਮੁੰਬਈ ਦੇ ਦੂਜੇ ਏਅਰਪੋਰਟ ਦਾ ਉਦਘਾਟਨ ਕੀਤਾ। ਦਸ ਅਕਤੂਬਰ ਦੋ ਹਜ਼ਾਰ ਪੱਚੀ ਭਾਰਤ ਅਤੇ ਆਸਟ੍ਰੇਲੀਆ ਨੇ ਸੁਰੱਖਿਆ ਡੀਲ ਸਾਈਨ ਕੀਤੀ। ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਉੱਤਰ ਭਾਰਤ ਦੇ ਵਿੱਚ ਬੱਸ ਅੱਗ ਨਾਲ ਵੀ ਮੌਤਾਂ ਹੋਈਆਂ। ਅਕਤੂਬਰ ਦੇ ਮਹੀਨੇ ਦੇ ਵਿੱਚ ਹੀ ਦੁਸਹਿਰਾ ਤੇ ਦੀਵਾਲੀ ਵਰਗੇ ਵੱਡੇ ਤਿਉਹਾਰ ਬੜੇ ਉਤਸ਼ਾਹ ਦੇ ਨਾਲ ਮਨਾਏ ਗਏ। ਨਵੰਬਰ ਮਹੀਨਾ ਭਾਰਤ ਲਈ ਤਿਉਹਾਰਾਂ ਦੀ ਚਮਕ ਅਤੇ ਰਾਸ਼ਟਰੀ ਗੌਰਵ ਦੇ ਨਾਲ ਭਰਪੂਰ ਰਿਹਾ। ਛਠ ਪੂਜਾ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦੇ ਨਾਲ ਹੋਰ ਕਈ ਤਿਉਹਾਰਾਂ ਨੇ ਇਸ ਮਹੀਨੇ ਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ
ਸ਼ੁਰੂ ਹੋਇਆ।
ਦਸੰਬਰ ਮਹੀਨਾ ਭਾਰਤ ਦੇ ਲੋਕਾਂ ਦੇ ਲਈ ਖੁਸ਼ੀਆਂ, ਠੰਡ ਅਤੇ ਨਵੇਂ ਸਾਲ ਦੀ ਤਿਆਰੀਆਂ ਦੇ ਵਿੱਚ ਗੁਜ਼ਰ ਗਿਆ। ਖਾਸ ਤੌਰ ਤੇ ਕ੍ਰਿਸਮਸ ਤੇ ਦੇਸ਼ ਭਰ ਦੇ ਵਿੱਚ ਜਿਹੜਾ ਜਸ਼ਨ ਲੋਕਾਂ ਦੇ ਵੱਲੋਂ ਮਨਾਇਆ ਗਿਆ। ਤਾਂ ਹੋਰ ਕੀ ਕੁਝ ਖਾਸ ਵਾਪਰਿਆ ਦਸੰਬਰ ਮਹੀਨੇ ਦੇ ਵਿੱਚ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ, ਆਓ ਵੇਖਦੇ ਹਾਂ।